ਪੂਰੀ ਓਕੇ ਰਿਪੋਰਟ ਆ ਵਛੇਰੇ ਦਲਸੇਰ ਕਾਕੀ ਦਾ, ਗਾਰੰਟੀ ਨਾਲ ਸਲਿੱਪ ਦਵਾਂਗੇ ਦੋਸਤੋ। ਫੇਰ ਮੈਂ ਕਹਿੰਦਾ ਤੇ ਉਹ ਵੀ ਜੋਧੇ ਦਾ ਗਾਰੰਟੀ ਨਾਲ ਜੀ, ਦੋਨੇ ਵਛੇਰੇ ਗਾਰੰਟੀ ਨਾਲ। ਤੇ ਆਹ ਖੜਾ ਪ੍ਰਭਾਤ ਦੀ ਪੋਤੀ, ਜਾਫਰ ਘੋੜੇ ਦੀ ਆ, ਪ੍ਰਭਾਤ ਦੀ ਪੋਤੀ ਆ। ਸਵਾਗਤ ਹੈ ਜੀ Jita Stud Farm YouTube channel ਦੇ ਉੱਤੇ। ਬਲੌਗ ਪਾਉਣ ਲੱਗੇ ਆ ਦੋਸਤੋ, ਦਿਨ ਅੱਜ ਤੇਈ ਦਸੰਬਰ ਦੋ ਹਜ਼ਾਰ ਤੇਈ। ਜਿਵੇਂ ਤੁਹਾਨੂੰ ਪਤਾ ਹੀ ਹੈ, ਕੱਲ੍ਹ ਨੂੰ ਆਪਾਂ ਮਿੰਨੀ ਮੰਡੀ ਲਾਉਣੀ ਹੈ, ਤੁਹਾਡੇ ਸਾਰਿਆਂ ਦੇ ਪਿਆਰ ਨਾਲ ਲਾਉਣੀ ਆ। ਅੱਜ ਜਾਨਵਰ ਵੀ ਦਿਖਾ ਦਿੰਦੇ ਆ ਕਿਹੜੇ ਕਿਹੜੇ ਖੜੇ ਆ ਆਪਣੇ ਕੋਲ। ਜਾਨਵਰ ਲਏ ਖੜੇ ਆ ਪੰਜ ਸੱਤ, ਤੁਹਾਡੇ ਲਈ ਸੁਬਾਹ ਨੂੰ ਪਹੁੰਚ ਜਾਣਗੇ ਜਾਨਵਰ। ਬਾਬੇ ਦੀ ਕਿਰਪਾ ਨਾਲ, ਤੁਹਾਡੇ ਪਿਆਰ ਦੇ ਕਿਰਪਾ ਨਾਲ ਜਾਨਵਰ ਵਧੀਆ ਸੇਲ ਹੋਈ ਜਾਂਦੇ ਆ ਤੇ ਉਹ ਵਜ੍ਹਾ ਨਾਲ ਜਾਨਵਰ ਅੱਗੇ ਘੱਟ। ਤੇ ਹੁਣ ਆਪਣਾ ਵੀ ਫਰਜ਼ ਬਣਦਾ, ਤੁਸੀਂ ਸਾਰਿਆਂ ਨੇ ਇੰਨੀ ਦੂਰੋਂ ਆਉਣਾ ਤੇ ਜਾਨਵਰ ਤੁਹਾਨੂੰ ਘਟੇ ਨਹੀਂ ਮਿਲਣਗੇ, ਨਾਲ ਦੀ ਨਾਲ ਉਨੇ ਜਾਨਵਰ ਆਪਾਂ ਪੂਰੇ ਕਰਦੇ ਨੇ ਤੁਹਾਡੇ ਲਈ। ਸੋ ਦੋਸਤੋ, ਦਿੰਦੇ ਆ ਡਿਟੇਲ ਕਿਹੜੇ ਕਿਹੜੇ ਜਾਨਵਰ ਖੜੇ ਆ, ਕੀ ਕੀ ਪੋਜੀਸ਼ਨ ਹੈ। ਪਹਿਲਾਂ ਆਹ ਘੋੜੀ ਚੈੱਕ ਕਰੋ, ਜੈਰਾਜ ਤੋਂ ਮੀਟ ਹੋਈ ਹੋਈ ਹੈ, ਵੀਹ ਬਾਈ ਦਿਨ ਹੋ ਗਏ। ਬਾਡੀ ਵਾਲੀ ਘੋੜੀ ਆ, ਇਕਾਹਠ ਇੰਚ ਹਾਈਟ ਆ, ਤਿੰਨ ਪੈਰ ਚਿੱਟੇ, ਮੱਥੇ ਪਟਾ, ਕੰਨ ਕੁੰਨ ਦੀ ਸੁਨੱਖੀ ਆ। ਮੀਟ ਆ ਜੀ ਜੈਰਾਜ ਤੋਂ। ਤੇ ਜਾਨਵਰ ਦਿਖਾਉਂਦੇ ਆ ਤੁਹਾਨੂੰ ਦੋਸਤੋ। ਵਛੇਰਾ ਮਾਰਵਾੜੀ, ਤੂਫਾਨ ਦਾ ਪੋਤਾ, ਨੁਕਰੀ ਘੋੜੀ ਖੜੀ ਆ, ਰਾਜਰੂਪ ਦੀ ਵਛੇਰੀ ਖੜੀ ਆ ਜੀ, ਅਤੀ ਸੁੰਦਰ ਦੀ ਪੋਤੀ ਖੜੀ ਆ ਕੇਸਰੀ ਘੋੜੇ ਦੀ। ਇਹ ਰਾਜਰੂਪ ਦੀ ਹੈ ਜਿਹੜੀ, ਉਹ ਕਾਂਟੇ ਦੀ ਪੋਤੀ ਆ। ਦਲਸੇਰ ਕਾਕੀ ਦੀ ਵਛੇਰੀ ਖੜੀ ਆ। ਆ ਨਕੰਦ ਵਛੇਰੀ ਖੜੀ ਆ, ਨੀਲੀ ਚੰਬੀ ਨਕੰਦ ਵਛੇਰੀ ਦੋਸਤੋ, ਸੱਠ ਇੰਚ ਦੇ ਲਵੇ ਹੋਏ ਖੜੀ ਹੈ। ਤੇ ਇਹ ਦੇਖੋ ਡੱਬੀ ਵਛੇਰੀ, ਗੱਭਣ ਸੱਤ ਮਹੀਨਿਆਂ ਦੀ, ਨਕੰਦੀ ਇਹ ਹੈ, ਦਿਲ ਬਣਾਉਂਦੀ ਹੈ ਨਾ ਕੰਨਾਂ ਦਾ। ਕੁਆਲਿਟੀ ਦੋਨਾਂ ਬੱਚਿਆਂ 'ਚ, ਦੋਨੇ ਨਕੰਦ ਆ ਸੱਠ ਇੰਚ ਦੇ, ਦੋਨੇ ਲਵੇ ਹੋਈਆਂ ਖੜੀਆਂ। ਤੇ ਆਹ ਖੜਾ ਮੱਝੂ ਕੇ ਵਾਲੇ ਪੰਜਾਬ ਨਸਲ, ਕਿਵੇਂ ਬੌਰਿਆ ਨੀਲਾ ਹੋ ਚੱਲਿਆ ਵਛੇਰਾ ਦੋਸਤੋ, ਸੱਤ ਕੁ ਮਹੀਨਿਆਂ ਦਾ, ਕੰਨ ਕੰਡੀਸ਼ਨ ਬਹੁਤ ਚੰਗੀ ਆ, ਪਿਓਰ ਮੱਝੂ ਕੇ ਲੈਣ ਦਾ। ਤੇ ਆਹ ਵਛੇਰੀ ਦੇਖੋ ਜੀ, ਚਾਰ ਦੰਦ, ਮੱਥੇ ਬਲੇਜ, ਦੋ ਪੈਰ ਚਿੱਟੇ ਆ ਇਹਦੇ, ਸੱਠ ਕੁ ਇੰਚ, ਸੱਠੋਂ ਬਾਹਰ ਹਾਈਟ ਇਹਦੀ। ਤੇ ਆਹ ਆਪਣੇ ਮਾਰਵਾੜੀ ਸਾਰੇ ਸਟਾਕ ਚੋਂ ਸਾਰਿਆਂ ਤੋਂ ਭਾਅ ਵਾਲੀ ਵਛੇਰੀ ਇਹ ਹੈ। ਇਹਦੀ ਮੈਂ ਸਾਈਡ ਤੇ ਫੋਟੋ ਵੀਡੀਓ ਟਰਾਈ ਕਰੂੰ ਵੀ ਤੁਹਾਨੂੰ ਲੱਗ ਜਾਣ, ਕਿਉਂ ਹੁਣ ਜਾਨਵਰ ਹੱਥ ਦਾ ਟਾਈਮ ਹੈ, ਵੈਸੇ ਬੰਦੇ ਆਪਣੇ ਅੰਦਰ ਕਰੀ ਜਾਂਦੇ ਆ, ਤੇ ਮੈਂ ਟਰਾਈ ਕਰੂੰ ਵੀ ਤੁਹਾਨੂੰ ਸਾਈਡ ਤੇ ਫੋਟੋਆਂ ਲਾ। ਆਹ ਖੁੱਲ ਬਾਬਾ, ਲੈ ਚੱਲੋ ਇਹਨੂੰ, ਇਹਨੂੰ ਪਹਿਲਾਂ ਬੰਨੋ ਅੰਦਰ, ਜਿਹੜੀ ਅੰਦਰ ਬੰਨਣੀ ਆ।
ਉੱਧਰ ਇੱਕ ਸੀਟ ਵਿਹਲੀ ਆ, ਉੱਥੇ ਕਿਹੜੀ ਲਾਉਣੀ?
ਤੇ ਆਹ ਦਿਲਬਾਗ ਦਾ ਪੋਤਾ ਖੜਾ ਦੋਸਤੋ, ਬਹਿਬਲ ਵਾਲੇ ਬਾਈ ਹੁਣਾਂ ਕੋਲ ਰਤਨ ਰਾਜ ਘੋੜਾ, ਉਹਦਾ ਗਾਰੰਟੀ ਨਾਲ ਡੀਐਨਏ ਤਾਂ ਗਾਰੰਟੀ ਦਵਾਂ। ਮੱਥੇ ਫੁੱਲ ਦਾ ਵਛੇਰਾ, ਭਾਰਾ ਭੂਰਾ ਬਹੁਤ ਚੰਗਾ, ਹਜੇ ਸਾਲੋਂ ਅੰਦਰ ਹੀ ਹੋਇਆ ਤੇ ਕੱਦ ਨਾ ਉਣਾਹਠ ਇੰਚ ਕਰ ਘੋੜਾ ਹੀ ਬਣਿਆ ਖੜਾ। ਕੱਦ ਕੁੱਦ ਕੰਡੀਸ਼ਨ ਦੇਖੋ ਕਿੰਨੀ ਚੰਗੀ ਆ। ਇਹਦੀ ਵੀ ਬੈਕ ਪ੍ਰੋਫੈਸ਼ਨਲ ਵੀਡੀਓ। ਇਹ ਕਾਂਟੇ ਦਾ ਪੋਤਾ ਆ ਗਿਆ ਜੀ, ਮੱਥੇ ਬਲੇਜ ਦਾ। ਤੇ ਇਹ ਵਛੇਰੀ ਦੇਖੋ ਨੀਲੀ ਮੱਝੂ ਕੇ ਲੈਂਦੀ, ਇੱਕ ਰੰਗੀ, ਚੌਂਹਠ ਇੰਚ ਦੀ, ਦੋ ਦੰਦ ਆ ਜੀ, ਤਿੰਨ ਕੁ ਸਾਲ ਉਮਰ ਹੈ ਇਹਦੀ। ਤੇ ਤੇ ਆਹ ਸਵਾਰੀ ਵਾਲਾ ਕੋਈ ਚਾਹਵਾਨ ਹੋਵੇ, ਪੰਜ ਕਲਿਆਣ ਲਾਲ ਕਮੈਤ ਘੋੜੀ ਖੜੀ ਹੈ ਜੀ ਸੱਠ ਇੰਚ ਦੀ, ਤੇ ਸੱਠ ਇੰਚ ਦੀ ਆਹ ਖਾਲੀ ਘੋੜੀ ਖੜੀ ਹੈ ਜੀ। ਜਾਨਵਰ ਤਕਰੀਬਨ ਖੜੇ ਆ। ਕੱਲ ਨੂੰ ਮੇਲਾ, ਤੁਸੀਂ ਰੌਣਕ ਮੇਲੇ ਦੀ ਵਧਾਉਣੀ ਆ। ਤੇ ਦੋ ਨੁਕਰੇ ਬਸ਼ੀਰੇ ਖੜੇ ਆ ਦੋਸਤੋ ਅੰਦਰ। ਆਹ ਕਾਂਟੇ ਦੀ ਪੋਤੀ ਖੜੀ ਹੈ ਜੰਗਵੀਰ ਘੋੜੇ ਦੀ, ਦੋ ਪੈਰ ਚਿੱਟੇ ਮੱਥੇ ਪਟਾ। ਇਹ ਪੰਜ ਕਲਿਆਣ ਬਸ਼ੀਰੀ ਖੜੀ ਹੈ ਜੀ, ਸੱਤ ਕੁ ਮਹੀਨਿਆਂ ਦੀ, ਬਰੀਕੀ ਬਰੂਕੀ ਹੈ ਜੀ। ਤੇ ਆਹ ਜੈ ਮੰਗਲ ਬਸ਼ੀਰੀ ਖੜੀ ਆ, ਪੌਣੀ ਨੁਕਰੀ, ਕੰਨ ਕੁੰਨ ਦੀ ਕੁੰਡੀ ਹੈ ਇਹਦੀ ਬਹੁਤ ਬਰੀਕ ਆ। ਤੇ ਇਹ ਆ ਜੀ ਇਹ ਆ ਭਾ ਵਾਲੀ ਬਸ਼ੀਰੀ ਆ ਗਈ ਬਾਹਰ ਜੀ। ਆਪਾਂ ਗੱਲ ਕਰਦੇ ਦੋਸਤੋ ਬਸ਼ੀਰਿਆਂ ਤੇ, ਜਿਹੜਾ ਨੁਕਰਾ ਬਸ਼ੀਰਾ ਉਹ ਸਮੁੰਦਰ ਦਾ ਪੋਤਾ, ਗਰੰਟੀ ਨਾਲ ਸੱਤਰ ਇੰਚ ਵਾਲੇ ਯੋਧੇ ਦਾ, ਹਜੇ ਸਾਲ ਕੁ ਦਾ ਹੋਇਆ, ਉਨਾਹਠ ਸੱਠ ਇੰਚ ਹੋਇਆ। ਕਈ ਵਾਰ ਕੱਦ ਵਾਲਾ ਕੋਈ ਹੋਵੇ ਨਾ ਚਾਹਵਾਨ ਖਰੀਦਣ ਵਾਲਾ, ਸੈਬਕਾ ਰਹਿ ਤਾਂ ਸੈਬਕਾ ਇੱਕ ਅੱਧਾ ਸਪੌਟ ਭਾਵੇਂ ਨਿਕਲ। ਤੇ ਇੱਕ ਬਸ਼ੇਰਾ ਦਿਖਾਉਂਦੇ ਤੁਹਾਨੂੰ ਆ ਦਲਸੇਰ ਕਾਕੀ ਦਾ, ਜਮਾਂ ਪੂਰਾ ਸਪੌਟਲੈਸ, ਇੱਕ ਵੀ ਦਾਗ ਹੈ ਨਹੀਂ। ਪਰਚੀ ਦਵਾਂਗੇ ਭਾ ਪੜਤੇ ਵਾਲਾ ਕੋਈ ਹੋਵੇ ਨੁਕਰਾ ਬਸ਼ੇਰਾ ਲੈਣ ਦਾ ਚਾਹਵਾਨ, ਇੱਕ ਵੀ ਸਪੌਟ ਹੈ ਨਹੀਂ, ਪਰਚੀ ਦਵਾਂਗੇ। ਹਜੇ ਪੰਜ ਕੁ ਮਹੀਨਿਆਂ ਦਾ ਹੋਇਆ ਨਹੀਂ ਬੱਚਾ, ਗਰਦਨ ਗੁਰਦਨ ਪਿੱਠ ਪੁੜਾ ਕੰਨ ਕੰਡੀਸ਼ਨ ਪੂਰੀ ਓਕੇ ਰਿਪੋਰਟ ਆ ਬਸ਼ੇਰੇ ਦਲਸੇਰ ਕਾਕੀ ਦਾ, ਗਾਰੰਟੀ ਨਾਲ ਸਲਿੱਪ ਦਵਾਂਗੇ ਦੋਸਤੋ। ਫੇਰ ਮੈਂ ਕਹਿੰਦਾ, ਤੇ ਉਹ ਵੀ ਯੋਧੇ ਦਾ ਗਾਰੰਟੀ ਨਾਲ ਜੀ, ਦੋਨੇ ਬਸ਼ੇਰੇ ਗਾਰੰਟੀ ਨਾਲ। ਤੇ ਆਹ ਖੜਾ ਪ੍ਰਭਾਤ ਦੀ ਪੋਤੀ, ਜਾਫਰ ਘੋੜੇ ਦੀ ਆ, ਪ੍ਰਭਾਤ ਦੀ ਪੋਤੀ ਆ। ਤੇ ਹੁਣ ਤੁਹਾਨੂੰ ਇੱਧਰ ਮੂਹਰੇ ਮਾਰਵਾੜੀ ਸਟਾਕ ਦਿਖਾਉਂਦੇ ਆ। ਭਾ ਪੜਤੇ ਵਾਲੀ ਜਿਹਨੇ ਕੱਦ ਵਾਲੀ ਘੋੜੀ ਖਾਲੀ ਘੋੜੀ ਲੈਣੀ ਤਾਂ ਉਹ ਆਹ ਦੇਖ ਲਿਓ, ਪੰਜ ਕਲਿਆਣ ਘੋੜੀ ਆ ਦੋਸਤੋ, ਇਕਾਹਠ ਇੰਚ ਹਾਈਟ ਆ, ਭਾ ਪੜਤੇ ਨਾਲ ਹੀ ਆ, ਤਿਆਰ ਤੇ ਸੋਹਣੀ ਆ। ਤੇ ਦੋ ਨੰਬਰ ਤੇ ਆ ਤਿੰਨ ਨੰਬਰ ਤਿੰਨ ਸਾਲ ਦੀ ਬਸ਼ੀਰੀ ਦੇਖ ਲਓ, ਕੰਨ ਕੁੰਨ ਮੱਥੇ ਫੁੱਲ ਆ, ਅੱਧੀ ਅੱਧੀ ਕੁੰਡੀ ਮੋੜਦੀ ਆ। ਇਹ ਮੇਟ ਆਪਣੇ ਘੋੜੇ ਤੋਂ। ਤੇ ਆਹ ਬਸ਼ੇਰੀ ਆ ਦੋ ਦੰਦ ਦੀ, ਮੱਥੇ ਬਲੇਜ, ਦੋ ਪੈਰ ਚਿੱਟਿਆਂ ਦੀ। ਉਸ ਤੋਂ ਬਾਅਦ ਤਿੰਨ ਪੈਰ ਚਿੱਟੇ, ਜਿਹਦੀ ਆਪਾਂ ਸਟਾਰਟਿੰਗ 'ਚ ਵੀਡੀਓ ਲਾਈ ਸੀ, ਮੱਥੇ ਪਟਾ, ਤਿੰਨ ਪੈਰ ਚਿੱਟਿਆਂ ਦੀ ਘੋੜੀ, ਇਹ ਵੀ ਜੈਰਾਜ ਤੋਂ ਮੇਟ ਆ। ਤੇ ਇਹ ਹੈਗੇ ਛੇ ਸਾਢੇ ਛੇ ਮਹੀਨੇ ਗੱਭਣ, ਚੈੱਕ ਪਾਸ, ਸਾਢੇ ਛੇਆਂ ਦੀ ਹੋ ਗਈ, ਗੁਜਰਾਤ 'ਚ ਘੋੜਾ ਉਹ ਤੋਂ ਗੱਭਣ। ਤੇ ਇਹ ਸੱਤ ਮਹੀਨੇ ਇਹ ਦਲਸੇਰ ਕਾਕੀ ਦੇ ਬੱਚੇ ਗੱਭਣ। ਤੇ ਇਹ ਹੀਟ ਕੱਢੀ ਖੜੀ ਹੈ, ਦੋ ਦੰਦ ਬਸ਼ੇਰੀ ਆ, ਬਾਈ ਰਾਜਵੀਰ ਵਾਲੇ ਘੋੜੇ ਦੀ ਆ, ਭਾਗਸਰ ਵਾਲੇ ਦੀ। ਸੋ ਦੋਸਤੋ ਇੰਨੇ ਕੁ ਜਾਨਵਰ ਵਿਕਾਊ ਆਪਣੇ ਇਹ ਖੜੇ ਆ। ਤੇ ਇਹ ਖੜਾ ਆਪਣਾ ਭਲਵਾਨ ਜੈਰਾਜ ਪੁੱਤਰਾ। ਤੇ ਜਾਨਵਰ ਆਪਣੇ ਚਾਰ ਪੰਜ ਖਰੀਦੇ ਖੜੇ, ਨੁਕਰੀ ਬਸ਼ੇਰੀ ਖਰੀਦੀ ਖੜੀ ਆ, ਦੋ ਮਾਰਵਾੜੀ ਬਸ਼ੇਰੀਆਂ, ਮਾਰਵਾੜੀ ਘੋੜੀ, ਆਵਲਾ ਘੋੜੀ, ਜਾਨਵਰ ਖਰੀਦੇ ਕਾਫੀ ਖੜੇ ਆ। ਤੇ ਅੰਦਰਲਿਆਂ ਦੀ ਆਪਣੀ ਡਿਟੇਲ ਰਹਿੰਦੀ ਆ ਦੇਣ ਵਾਲੀ। ਜਿਹੜਾ ਆਪਣਾ ਅੰਦਰਲਾ ਸਟਾਕ ਰਹਿੰਦਾ ਉਹ ਦਿਖਾ ਦਿੰਦੇ ਆ ਤੁਹਾਨੂੰ। ਹੁਣ ਹਨੇਰਾ ਜਿਹਾ ਹੋ ਗਿਆ, ਲਾਈਟ ਚਲਾ ਦਈਏ। ਨੁਕਰੀ ਘੋੜੀ ਖੜੀ ਹੈ ਜੀ।
ਲਾਈਟ ਹੈ ਨਹੀਂ ਮੇਰੇ ਹਿਸਾਬ ਨਾਲ। ਨੁਕਰੀ ਘੋੜੀ ਹੈ ਜੀ ਖਾਲੀ, ਮਾਰਵਾੜੀ ਘੋੜੀ ਦੋ ਪੈਰ ਚਿੱਟੇ ਮੱਥੇ ਪਟੇ ਦੀ ਖਾਲੀ, ਇਹ ਤਿੰਨ ਪੈਰ ਚਿੱਟੇ ਮੱਥੇ ਪਟੇ ਦੀ ਜੈਰਾਜ ਤੋਂ ਮੀਟ ਆ, ਤੇ ਇਹ ਮੱਥੇ ਫੁੱਲ ਦੀ ਆ, ਦੋ ਦੰਦ ਵਛੇਰੀ ਸੇਲ ਹੋ ਗਈ। ਅਵਲੱਖ ਘੋੜੀ ਖੜੀ ਆ, ਇਹ ਖਾਲੀ ਹੈ। ਨੀਲੀ ਘੋੜੀ ਭਾ ਪੜਤੇ ਲਈ ਫਾਰਮ ਦੀ ਸਾਰਿਆਂ ਤੋਂ ਸਸਤੀ ਘੋੜੀ, ਫਾਰਮ ਦੀ ਸਾਰਿਆਂ ਤੋਂ ਸਸਤੀ ਘੋੜੀ ਹੈ ਜੀ ਨੀਲੀ ਚੰਬੀ, ਖਾਲੀ ਆ। ਤੇ ਇਹਦੇ ਨਾਲ ਖੜੀ ਆ ਦੋ ਪੈਰ ਚਿੱਟੇ ਮੱਥੇ ਪਟਾ, ਉਸ ਤੋਂ ਨਾਲ ਦੀ ਸੀਲ ਹੋਈ ਹੋਈ ਆ, ਕਮੈਚ ਵੀ ਸਿਰੇ ਵਾਲੀ ਸੀਲ ਹੋ ਗਈ ਦੋਸਤੋ। ਤੇ ਜਾਨਵਰ ਬਾਬੇ ਦੀ ਕਿਰਪਾ ਨਾਲ ਆਪਣੇ ਫਾਰਮ ਤੇ ਆਉਂਦੇ ਜਾਂਦੇ ਰਹਿੰਦੇ। ਸੋ ਜਿੱਦਾਂ ਮਊਗਾ ਵਛੇਰਾ ਖੜਾ ਜੀ, ਜਿੱਦਾਂ ਦਾ ਵੀ ਜਾਨਵਰ ਚਾਹੀਦਾ ਨੰਬਰ ਕਰ ਲੈ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਸੋ ਦੋਸਤੋ, ਸਾਰੇ ਜਾਨਵਰ ਦਿਖਾਉਣ ਵਾਲੇ ਦਿੱਤੇ ਤੁਹਾਨੂੰ ਦਿਖਾ ਜੀ, ਤੇ ਚਾਰ ਪੰਜ ਜਾਨਵਰ ਜਿਹੜੇ ਖਰੀਦੇ ਖੜੇ ਉਹ ਆਪਣੇ ਸੁਭਾਅ ਜਾਣਗੇ ਫਾਰਮ ਤੇ ਤੁਹਾਡੇ ਪਹੁੰਚਣ ਤੋਂ ਪਹਿਲਾਂ ਪਹਿਲਾਂ। ਤੇ ਬਾਬਾ ਸੁੱਖ ਰੱਖੇ, ਰਾਤ ਤੱਕ ਇੱਕ ਦੋ ਜਾਨਵਰ ਹੋਰ ਵੀ ਲੈ ਦਾਂਗੇ। ਤੁਸੀਂ ਮੇਲੇ 'ਚ ਜ਼ਰੂਰ ਪਹੁੰਚਣਾ, ਚਾਰ ਚੰਨ ਲਾਇਓ, ਤੇ ਮੇਲੇ 'ਚ ਤੁਹਾਨੂੰ ਹਰ ਰੇਟ ਦਾ ਜਾਨਵਰ ਮਿਲੂ, ਸਾਰੇ ਤਰ੍ਹਾਂ ਦਾ ਮਾਰਵਾੜੀ ਛੋਟੇ ਮੁੱਲ ਤੋਂ ਲੈ ਕੇ ਵੱਡੇ ਰੇਟ ਤਾਈਂ ਸਾਰੇ ਜਾਨਵਰ ਮਿਲਣਗੇ, ਸਾਰੇ ਤਰ੍ਹਾਂ ਦੇ ਜਾਨਵਰ ਵਿਕਾਊ ਨੇ। ਸੋ ਜਿੱਦਾਂ ਦਾ ਵੀ ਜਾਨਵਰ ਤੁਹਾਨੂੰ ਚਾਹੀਦਾ ਹੋਇਆ ਤੁਸੀਂ ਆਪਦੀ ਫਰਮਾਇਸ਼ ਦੱਸਿਓ, ਤੇ ਆਹ ਹੋਰ ਕੋਈ ਡਿਟੇਲ ਲੈਣੀ ਹੋਈ ਤਾਂ ਆਹ ਨੰਬਰ ਤੇ ਚੱਲੀ ਜਾਂਦੇ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਮਿਲਦੇ ਹਾਂ ਦੋਸਤੋ ਕੱਲ ਮੇਲੇ ਤੇ, ਆਸਾ ਜ਼ਰੂਰ ਪਹੁੰਚੋ ਤੁਸੀਂ। ਸੋ ਦਿਓ ਇਜਾਜ਼ਤ, ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ।